ਮੈਂ ਹੀ ਪੁੱਛਣਾ ਡੀਸੀ ਸਾਹਿਬ ਕਿ ਉਹਦਾ ਨੌ ਹਰਿਆਣੇ 'ਚ ਸ਼ਹਿਰ ਆ, ਉੱਥੇ ਸੱਤ ਬੰਦੇ ਮਰ ਗਏ ਸੀ, ਥਾਣਾ ਲੂਹਤਾ ਸੀ, ਉੱਥੇ ਕੇਸ ਨਹੀਂ ਸੀ ਦਰਜ ਹੋ ਰਿਹਾ ਤੇ ਲੋਕਾਂ ਨੇ ਰੌਲਾ ਪਾਇਆ, ਕੇਸ ਦਰਜ ਹੋਇਆ ਤਾਂ ਢਾਈ ਕੁ ਮਹੀਨਿਆਂ ਬਾਅਦ ਉਹ ਕੇਸ ਖਾਰਜ ਹੋ ਗਿਆ, ਬੰਦੇ ਬਾਹਰ ਆ ਗਏ ਨੇ। ਤੇ ਐਸਐਸਪੀ ਸਾਹਿਬ ਵੀ ਬੈਠੇ ਨੇ ਵੀ ਉੱਥੇ ਜਿਹੜਾ ਇੰਨਾ ਅਜਨਾਲੇ ਹੋਇਆ, ਕੀ ਇੱਥੇ ਐਡਾ ਕੀ ਹੋ ਗਿਆ ਸੀ? ਪ੍ਰੋਟੈਸਟ ਸੀ, ਕੋਈ ਵਾਧਾ ਘਾਟਾ ਮਾੜਾ ਮਾੜਾ ਹੋ ਹੀ ਜਾਂਦਾ, ਪੁਲਿਸ ਵੱਲੋਂ ਵੀ ਹੋ ਜਾਂਦਾ, ਲੋਕਾਂ ਵੱਲੋਂ, ਪਬਲਿਕ ਇਕੱਠੀ ਵੱਲੋਂ ਵੀ ਹੋ ਜਾਂਦਾ, ਤੇ ਸਾਡੇ ਬੰਦਿਆਂ ਨੂੰ ਕਿੱਧਰ ਤੁਸੀਂ ਸੁੱਟਿਆ ਕਾਲੇ ਪਾਣੀਆਂ 'ਚ ਤੇ ਕੀ ਕੁਝ ਹੋ ਰਿਹਾ? ਵੀ ਸਾਨੂੰ ਸਿੱਖਾਂ ਨੂੰ ਇਨਸਾਫ ਮਿਲੂਗਾ ਵੀ ਕਿ ਨਹੀਂ? ਅਸੀਂ ਤਾਂ ਇੰਨਾ ਕੁ ਪੁੱਛਦੇ।
ਕੌਮ ਦੇ ਵਿੱਚ ਇਸ ਗੱਲ ਦੀ
ਥਾਣਾ ਵੀ ਸਾੜਤਾ, ਸੱਤ ਬੰਦੇ ਵੀ ਮਰ ਗਏ, ਉਹਨਾਂ ਦੇ ਕੇਸ ਵੀ ਨਹੀਂ ਹੋਇਆ ਤੇ ਸਾਡੇ ਬੰਦੇ ਦੇ ਅਜਨਾਲੇ ਹੋਇਆ ਵੀ ਕੁਝ ਨਹੀਂ, ਤੇ ਉਹਨਾਂ ਨੂੰ ਦੱਸੋ।
ਪੂਰੀ ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦਾ ਮੈਸੇਜ ਜਾ ਰਿਹਾ ਪੂਰੀ ਦੁਨੀਆ ਦੇ ਵਿੱਚ ਕਿ ਇੰਡੀਆ ਦੇ ਵਿੱਚ ਦੋ ਕਾਨੂੰਨ ਚੱਲ ਰਹੇ, ਸਿੱਖਾਂ ਵਾਸਤੇ ਵੱਖਰਾ ਚੱਲ ਰਿਹਾ, ਬਾਕੀ ਜਿਹੜੀ ਬਹੁ ਗਿਣਤੀ ਆ ਉਹਨਾਂ ਵਾਸਤੇ ਵੱਖਰਾ ਚੱਲ ਰਿਹਾ। ਇਹਨੂੰ ਤੇ ਆਪਾਂ ਮੰਨਦੇ ਹਾਂ ਨਾ ਸਾਹਮਣੇ ਇਸ ਗੱਲ ਤੇ। ਇਹ ਤੇ ਸਰ ਤੁਹਾਡੀ ਸਮਝ 'ਚ ਵੀ ਆਉਂਦਾ ਹੋਊਗਾ, ਹੋ ਸਕਦਾ ਤੁਸੀਂ ਇਹਦੇ ਤੇ ਆਪਣਾ ਕੋਈ ਵਿਊ ਵੀ ਦੇ ਸਕਦੇ ਹੋ, ਜਿੱਦਾਂ ਬਾਬਾ ਜੀ ਉਹਨਾਂ ਨੇ ਕਿਹਾ ਕਿ ਇੱਥੇ ਨੂੰਹ ਦੇ ਬਰਾਬਰ ਤੇ ਅਜਨਾਲੇ ਥਾਣੇ 'ਚ ਐਡਾ ਕੁਛ ਨਹੀਂ ਹੋਇਆ, ਨੂੰਹ ਦੇ ਬਰਾਬਰ ਤੇ ਕੁਛ ਨਹੀਂ ਹੋਇਆ। ਸਾਰੇ ਕਹਿ ਸਕਦੇ ਵੀ ਜਿੱਥੇ ਗੱਡੀਆਂ ਸਾੜ ਦਿੱਤੀਆਂ ਜਾਣ, ਥਾਣਾ ਨੂੰ ਦਿੱਤਾ ਜਾਵੇ, ਇੱਥੇ ਇਦਾਂ ਦਾ ਤਾਂ ਕੁਛ ਨਹੀਂ ਹੋਇਆ।
ਸੱਤ ਬੰਦੇ ਮਰ ਗਏ
ਉੱਥੇ ਕੁਛ ਨਹੀਂ ਹੋਇਆ। ਦੇਖੋ, ਉਹਨਾਂ ਬੰਦਿਆਂ ਤੇ ਐਨਐਸਏ ਵੀ ਨਹੀਂ ਲੱਗੀ, ਕੁਛ ਵੀ ਨਹੀਂ।
ਨਾਲੇ ਸਿੰਘ
ਫਿਰ ਸਿੱਖਾਂ ਤੇ ਕਿਉਂ ਲੱਗਦੀ ਹੈ?
ਨਾਲੇ ਸਿੰਘ ਸਾਹਿਬ, ਸਿੱਧੀ ਗੱਲ ਹੋਈ ਆ, ਜਦੋਂ ਜੀ ਅਜਨਾਲੇ ਦਾ ਰੌਲਾ ਪੈ ਗਿਆ।
ਹਾਂ।